ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਬਾਬਾ ਦੀਪ ਸਿੰਘ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ ਅੱਜ ਦੁਪਹਿਰਾ ਸੈਭਿਆ ਆਪਣੀਆਂ ਪਿਆਰੀਆਂ ਸੰਗਤਾਂ ਨੂੰ ਆਪਣੇ ਚਰਨਾਂ ਨਾਲ ਲਾਉਣ ਜੀ ਨਾਮਦਾੰਦੀਆਂ ਦਾਤਾ ਬਖਸ਼ਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋਦਿਆ ਜੋਦਾ ਬਾਬਾ ਦੀ ਪਸੇਂਗ ਹੋਇਆ ਜੀ ਜੋਦਿਆ ਜੋਦਿਆ ਦੀਪ ਸੇਂਗ ਹੋਇਆ ਜੀ ਵੈਰੀਆਂ ਦੇ ਅੱਗੇ ਇੱਕ ਤਾਨ ਕੇ ਖਲੋਇਆ ਜੀ ਉਹਨੂੰ ਵੇਖ ਵੇਖ ਜਾਂਦੇ ਕੈ ਬਰਾਈ ਜੀ ਖੰਡਾ ਬਾਬੇ ਦੀਪ ਸੇਂਗ ਦਾ ਜਾਂਦਾ ਵੈਰੀਆਂ ਨੂੰ ਪਾਜੜਾ ਪਾਈ ਜੀ ਖੰਡਾ ਬਾਬੇ ਦੀਪ ਸੇਂਗ ਦਾ ਵੇਚ ਹੰਕਾਰ ਜੇੜਾ ਅੱਗੇ ਗਿਆ ਖੜ ਜੀ ਫਾੜ ਤਣ ਉਹਨੂੰ ਲਿਆ ਗੋਡੇ ਥੱਲੇ ਤਰ ਜੀ ਕੀ ਤੇਰੀ ਜਨਾਲੇ ਉਸ ਦੀ ਕਟਾਈ ਜੀ ਖੰਡਾ ਬਾਬੇ ਦੀ ਪਸੇਂਗਦਾਂ ਜਾਂਦਾ ਵੈਰੀਆਂ ਨੂੰ ਪਜੜਾ ਪਾਈ ਜੀ ਖੰਡਾ ਬਾਬੇ ਦੀ ਪਸੇਂਗਦਾਂ ਟਾੜੇ ਨਾਲੋਂ ਸੀਸ ਜਦੋਂ ਵਖ ਗਿਆ ਹੋ ਜੀ ਟਾੜੇ ਨਾਲੋਂ ਸੀਸ ਜਦੋਂ ਵਖ ਗਿਆ ਹੋ ਜੀ ਹੋਣੀ ਹਾਸ ਦੀ ਸਿੰਗਾ ਗਿਆ ਕਿਉ ਖਲੋ ਜੀ ਹੋਣੀ ਹਾਸ ਦੀ ਸਿੰਗਾ ਗਿਆ ਕਿਉ ਖਲੋ ਜੀ ਫੇਰੇ ਓਟਕੇ ਸੀ ਹੀ ਮਤਵ ਖਾ ਜੀ ਖੰਡਾ ਬਾਬੇ ਦੀ ਪਸੰਗ ਦਾ ਜਾਂਦਾ ਵੈਰੀਆਂ ਨੂੰ ਪਾਜੜਾ ਪਾਈ ਜੀ ਖੰਡਾ ਬਾਬੇ ਦੀ ਪਸੰਗ ਦਾ ਸੀਸ ਚੋਕ ਬਾਬੇ ਲਿਆ ਤਲੀ ਉਤੇ ਤਾਰੇ ਜੀ ਸੀਸ ਚੋਕ ਬਾਬੇ ਲਿਆ ਤਲੀ ਉਤੇ ਤਾਰੇ ਜੀ 18 ਸਿਰ ਦਾ ਖੰਡਾ ਲਿਆ ਹੱਥ ਵਿੱਚ ਫੜੇ ਜੀ ਜਾਵੇ ਵੈਰੀਆਂ ਨੂੰ ਅੱਗੇ ਹੀ ਪਜਾਈ ਜੀ ਖੰਡਾ ਬੱਤੇ ਦੀਪ ਸੰਗਦਮ ਜਾਂਦਾ ਵੈਰੀਆਂ ਨੂੰ ਪਾਚੜਾ ਪਾਈ ਜੀ ਖੰਡਾ बबे दीप से गदा बाबे हर मंदिर शिशि पचाया जी बाबे हर मंदिर शिशि पचाया जी बोले सोने हाल बाबे बबे लाया ਬੋਲੇ ਸੋ ਨਿਹਾਲ ਦਾਜ ਕਾਰੇ ਬਾਬੇ ਲਾਇਆ ਜੀ ਤਾਨਾ ਤਾਨਾ ਵੇਖੋ ਨਾ ਦੀ ਕਮਾਈ ਜੀ ਖੰਡਾ ਬਾਬੇ ਦੀਪ ਸੰਗਦਾ ਜਾਂਦਾ ਵੈਰੀਆਂ ਨੂੰ ਪਾਜੜਾ ਪਾਈ ਜੀ ਖੰਡਾ ਬਾਬੇ ਦੀਪ ਸੰਗਦਾ ਜਾਂਦਾ ਵੈਰੀਆਂ ਨੂੰ ਪਾਜੜਾ ਪਾਈ ਜੀ ਖੰਡਾ ਬਾਬੇ ਦੀਪ ਸੰਗਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ